ਜੀ ਮਿੱਤਰੋ, ਕੀ ਹਾਲ ਨੇ? ਅੱਜ ਕਾਰ ਨਿਲਾਮੀ ਚ ਆਏ ਆ ਰਾਜਪੁਰੇ, ਤੁਹਾਨੂੰ ਦਿਖਾਉਂਦੇ ਆ ਥੋੜੀ ਝਲਕ ਗੱਡੀਆਂ ਦੀ। ਇਹ ਸਾਰੇ ਟੂ ਵੀਲਰ ਨੇ ਤੇ ਇਹ ਆ ਗਈਆਂ ਲਗਜ਼ਰੀ ਗੱਡੀਆਂ ਸਾਰੀਆਂ। ਮਾਰੋ ਨਿਗਾਹ, ਆ ਖੜੀਆਂ ਨੇ ਲਗਜ਼ਰੀ ਗੱਡੀਆਂ। ਇਹ ਸਾਰੀਆਂ ਅੱਜ ਨਿਲਾਮੀ ਹੈ ਜੀ ਇਹਦੀ ਰਾਜਪੁਰੇ ਜੀਰਕਪੁਰ ਰੋਡ ਤੇ। ਤੁਸੀਂ ਦੇਖੋ, ਉਹ ਤੋਂ ਬਾਅਦ ਉਹ ਸਾਰਾ ਟਰੈਕਟਰ ਖੜਾ, ਟਰੱਕ ਖੜੇ ਨੇ। ਉਹ ਤੋਂ ਬਾਅਦ ਆ ਸਾਰੀਆਂ ਕਾਰਾਂ ਨੇ, ਉੱਚੇ ਮਾਡਲ ਨੇ ਤਕਰੀਬਨ ਸਾਰੇ। ਨਿਗਾਹ ਮਰਾ ਦਿੰਦੇ ਹਾਂ। ਇਹਦੀ ਬੋਲੀ ਸਟਾਰਟ ਹੋਣ ਵਾਲੀ ਆ। ਵੱਡੇ ਵਹੀਕਲ, ਸਾਰਾ ਵਹੀਕਲ, ਹਰ ਕੋਈ ਪਿੱਛੇ ਪਿੱਛੇ ਬਹੁਤ ਕੁਝ ਖੜਾ। ਪਿੱਛੇ ਤੁਹਾਨੂੰ ਸਾਰਾ ਕਮਰਸ਼ੀਅਲ ਵਾਹਨ ਦਿਖਾਉਂਦੇ ਆ। ਆ ਦੇਖੋ, ਹੁਣ ਇਹ ਸੈਂਕੜਿਆਂ ਦੀ ਗਿਣਤੀ 'ਚ ਨੇ, ਇਹ ਸੈਂਕੜਿਆਂ ਦੀ ਗਿਣਤੀ 'ਚ। ਆਟੋ ਵੀ ਖੜੇ ਆ ਅੱਗੇ, ਈ ਰਿਕਸ਼ੇ ਵੀ ਖੜੇ ਨੇ, ਕੈਂਪਰ ਕੁੰਪਰ ਸਾਰੇ ਆ, ਸਾਰੇ ਬੜੇ ਵਹੀਕਲ ਨੇ, ਟਰੱਕ ਨੇ। ਉਹ ਪਿੱਛੇ ਤੱਕ ਬੜੇ ਬੜੇ ਟੈਂਕਰ ਖੜੇ ਨੇ, ਕੰਬਾਈਨਾਂ ਵੀ ਖੜੀਆਂ ਨੇ ਜੀ, ਟਰੱਕ, ਟਰਾਲੇ, ਸਭ ਕੁਝ ਇੱਥੇ। ਅੱਜ ਇਹ ਨਿਲਾਮੀ ਸ਼ੁਰੂ ਹੋਣ ਵਾਲੀ ਹੈ ਥੋੜੇ ਟਾਈਮ ਤੱਕ। ਤੇ ਅੱਜ ਦੀ ਤਰੀਕ ਸੀਗੀ ਜੀ ਇਹਦੀ। ਇਹਦੀ ਫੀਸ ਰਹੂਗੀ ਜੀ, ਇਹਨਾਂ ਦੀ ਫੀਸ ਰਹਿਣੀ ਹੈਗੀ 20,120 ਰੁਪਏ, 20,000 ਸਿਕਿਉਰਿਟੀ ਦੇ, 120 ਐਂਟਰੀ ਦੇ। ਤਾਂ ਨਿਲਾਮੀ ਸ਼ੁਰੂ ਹੋਣ ਵਾਲੀ ਆ, ਤੁਸੀਂ ਆ ਸਕਦੇ ਹੋ, ਹਜੇ ਵੀ ਆ ਸਕਦੇ ਹੋ। ਬਹੁਤ ਵਧੀਆ ਗੱਡੀਆਂ ਨੇਗੀਆਂ। ਲੋਕੇਸ਼ਨ ਰਹੂਗੀ ਜੀ ਸ਼੍ਰੀ ਰਾਮ ਆਟੋ ਮਾਲ, ਸ਼੍ਰੀ ਰਾਮ ਆਟੋ ਮਾਲ ਤੇ ਜੀਰਕਪੁਰ ਰੋਡ, ਪਿੰਡ ਨੇੜੇ ਹੈਗਾ ਜੀ ਪੈਹਰ ਖੁਰਦ। ਤੁਸੀਂ ਇਹ ਲੋਕੇਸ਼ਨ ਪਾ ਕੇ ਮੈਪ ਤੇ ਇੱਥੇ ਪਹੁੰਚ ਸਕਦੇ ਹੋ। ਇਹ ਰਾਜਪੁਰੇ ਨੂੰ ਕ੍ਰਾਸ ਕਰਕੇ ਬਾਈਪਾਸ ਨੂੰ ਜਿੱਦਾਂ ਹੀ ਜੀਰਕਪੁਰ ਰੋਡ ਤੇ ਚੜੋਗੇ, ਸਿਰਫ 2 ਕਿਲੋਮੀਟਰ ਆ, ਲੈਫਟ ਸਾਈਡ ਰੋਡ ਦੇ ਉੱਪਰ ਸ਼੍ਰੀ ਰਾਮ ਆਟੋ ਮਾਲ। Thank you.